ਦੀਆਂ ਸਿਰ ਦੀਆਂ ਜਟਾਵਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਕਿਉਂਕਿ ਮਾਵਾਂ ਵੱਜੋਂ ਕੌਣ ਕਰਦਾ ਮੈਂ ਸਰਪੰਚ ਕਲਮਤੋਂ ਬੋ ਰਿਹਾ ਆਂ ਤੇ ਵੀਰ ਜੀ ਆਪ ਜੀ ਦੇ ਅੱਗੇ ਪੰਚਾਇਤ ਵੱਲੋਂ ਇਹ ਹੀ ਅਰਦਾਸ ਹੈ ਇਹ ਸਾਡੀ ਪਿੰਡ ਦੀ ਲੜਕੀ ਆ ਤੇ ਕਾਫੀ ਟਾਈਮ ਤੋਂ ਇਹਦੀ ਹਾਲਤ ਜਿਹੜੀ ਠੀਕ ਨਹੀਂ ਗਈ ਹੈਗੀ ਤੁਹਾਡੇ ਅਗੇ ਇਹ ਹੀ ਅਰਦਾਸ ਬੇਨਤੀ ਆ ਕਿ ਵੀ ਇਹਦਾ ਲਾੜ ਜਰਵਾਇਆ ਜਾਵੇ ਤੇ ਇਹਦੇ ਪਿੱਛੇ ਵੀ ਕਾਫੀ ਜਗਮ ਹੋਏ ਆ ਤੇ ਲੋ ਕੱਲ ਇਹਨਾਂ ਹੱਥਾਂ ਲਗਾਏ ਪਰ ਤੁਹਾਨੂੰ ਪਤਾ ਵੀ ਘੱਟ ਜੇ ਇਹਦੇ ਨਾਲ ਵਧੀਆ ਨਹੀਂ ਬਾਕੀ ਅਸੀਂ ਪੰਚਾਇਤ ਵੱਲੋਂ ਇਸਨੂੰ ਅਦਾਸ ਬੇਨਤੀ ਕਰਦੇ ਆ ਕਿੰਨਾ ਪੜਿਆ ਤੂੰ ਦੱਸ ਮੈਂ ਭਾਜੀ ਬੀ ਕਾਮ ਐਫਸੀ ਨਾਲ ਪੀਐਸਟ ਹੂੰ ਕਿਰਤੀ ਅਸੀਂ ਕਰ ਪੀਐਸਟ ਕੀਤੀ ਹੈ ਓਏ ਹੋਏ ਹੋੜੇ ਬਲਵਿੰਦਰ ਗੁੜੇ ਜਦੋਂ ਤੂੰ ਕੀਤੀ ਸੀਗੀ ਬੀਏ ਉਦੋਂ ਆਰਟਸ ਰੱਖੀ ਸੀ ਕਮਰਸ ਰੱਖੀ ਸੀ ਕੀ ਰੱਖਿਆ ਸੀ ਨਹੀਂ ਜੀ ਮੈਂ ਸੁਮਿੰਦਰ ਕੌਰ ਨਹੀਂ ਹੇ ਮੇਰਾ ਨਕਲੀ ਨਾਂ ਸੀ ਅਸਲੀ ਨਾਂ ਜਿਹੜਾ ਅਸਲੀ ਨਾਂ ਕੀ ਤੇਰਾ ਉਦੋਂ ਮੇਰਾ ਅਸਲੀ ਨਾਂ ਹੈਗਾ ਮੈਂ ਲੰਡਨ ਤੋਂ ਐਕਸਲੈਂਸ ਸੀ ਮੈਂ ਲੰਡਨੋਂ ਬੰਦਨੋਂ ਦਾ ਹਾਂ ਅੱਛਾ ਇਹ ਝੂਠ ਬੋਲੀ ਜਾਂਦੇ ਸਾਰਾ ਕੁਝ ਹੀ ਹਾਂ ਸੋਨੀਆ ਸੰਧਾ ਤੇਰੇ ਤੋਂ ਬੀਏ ਕੀਤੀ ਆ ਉਦੋਂ ਤੂੰ ਕਾਲਜ ਚ ਕੀ ਕੀਤੀ ਕੀਤੀ ਵੀ ਨਹੀਂ ਬੀਏ ਬੀਐਸਸੀ ਸਿੱਧੀ ਹੋਈ ਯੈਸ ਯੂਐਚਟੀ ਜੀ ਕਹ ਭੈਣ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਜੀ ਪਰਮਿੰਦਰ ਕੌਰ ਭੈਣ ਆ ਕਾਲਮਾ ਪਿੰਡ ਤੋਂ ਆਈਏ ਸਾਡੇ ਕੋਲੇ ਕਾਲਮਾ ਪਿੰਡ ਜਲੰਧਰ ਜ਼ਿਲ੍ਹੇ ਦਾ ਪਿੰਡ ਆ ਇਹ ਦੋਨੋਂ ਭਰਾ ਨੇ ਭੈਣ ਦੇ ਇੱਕ ਭਰਾ ਦਾ ਨਾਮ ਹੈਗਾ ਮੇਜਰ ਸਿੰਘ ਸਰਬੀ ਸਰਬਜੀਤ ਸਿੰਘ ਤਿੰਨੋਂ ਭੈਣ ਭਰਾ ਹੀ ਨੇ ਇੱਕ ਦੋਨਾਂ ਭਰਾਵਾਂ ਦੀ ਇੱਕ ਭੈਣ ਆ ਕੱਲੀ ਪਰ ਇਹ ਭੈਣ ਨਾ ਪਾਹਾ ਜਾ ਪਹਿਲਾਂ ਇਹ ਜਲਦੀ ਫਿਰਦੀ ਸੀ ਵਧੀਆ ਪੜ੍ਹੀ ਲਿਖੀ ਹੈ ਬੀਏ ਕੀਤੀ ਹੋਈ ਹੈ ਨੇ ਔਰ ਉਸ ਤੋਂ ਬਾਅਦ ਇਹਨੂੰ ਥੋੜੀ ਮੈਂਟਲੀ ਪ੍ਰੋਬਲਮ ਆ ਗਈ ਕੱਲੀ ਉਹ ਗੱਲਾਂ ਕਰਨ ਲੱਗ ਗਈ ਆਪਣੀਆਂ ਆਵਾਜ਼ਾਂ ਸੁਣਨ ਲੱਗ ਗਈ ਇਹਨੂੰ ਜਿੱਥੇ ਤੱਕ ਕਦੇ ਜਾ ਸਕਦੇ ਸੀ ਬਾਬਿਆਂ ਦੇ ਹੋਰ ਥਾਵਾਂ ਤੇ ਇਲਾਜ ਜੋ ਕਰ ਸਕਦੇ ਸੀ ਇਹਨਾਂ ਨੇ ਬਠੇਰਾ ਕੀਤਾ ਪਰ ਦਿਨੋਂ ਦਿਨ ਹਾਲਾਤ ਵੱਧ ਤੋਂ ਵੱਧ ਹੁੰਦੇ ਗਏ ਮਾਂ ਦੀ ਵੀ ਮੌਤ ਹੋ ਗਈ ਉਹ ਪਿਓ ਮੰਜੇ ਤੇ 6 ਮਹੀਨੇ ਤੋਂ ਬਿਮਾਰ ਆ ਤੇ ਮਾਂ ਦੀ ਮੌਤ ਹੋ ਗਈ ਮਾਂ ਕਦੋਂ ਪੂਰੀ ਹੋ ਗਈ 2019 2019 ਚ ਤੇ ਬਸ ਉਸ ਤੋਂ ਬਾਅਦ ਇਹ ਭੈਣ ਇਕੱਲੀ ਆ ਭਰਾ ਹੈਗੇ ਆ ਪਰਜਾਈਆਂ ਹੈਗੀਆਂ ਅੰਗਾਂ ਬੱਚੇ ਵੀ ਹੈਗੇ ਆ ਤੇ ਇਹ ਦੱਸਦੇ ਵੀ ਜਿੰਨੀ ਕਿ ਸਤ ਹੁੰਦੀ ਸੀ ਅਸੀਂ ਸੰਭਾਲ ਵੀ ਕਰਦੇ ਸੀ ਪਰ ਹੁਣ ਇਹ ਇੱਕ ਪਾਸੇ ਪਈ ਰਹਿੰਦੀ ਸੀ ਨਾ ਤਾਂ ਇਹ ਪਾਸਾ ਲੈਂਦੀ ਸੀ ਤੇ ਜੇ ਕਿਨੇ ਅਸੀਂ ਪਾਸਾ ਦਿੰਦੇ ਸੀ ਤਾਂ ਸਾਨੂੰ ਬੋਲਦੀ ਸੀ ਨੇੜੇ ਨਹੀਂ ਲੱਗਣ ਦਿੰਦੀ ਇਹ ਇਹਨਾਂ ਦੀ ਸਰਾਸਰ ਗਲਤੀ ਵੀ ਹੈ ਇੱਕ ਤਾਂ ਵੀ ਜੇ ਉਹ ਬੋਲਦੀ ਸੀ ਪਾਸਾ ਤਾਂ ਹੁਣ ਅਸੀਂ ਦਵਾਇਆ ਹੀ ਆ ਹੁਣ ਵੀ ਉਹ ਭੈਣ ਚੀਕਾਂ ਮਾਰਦੀ ਸੀ ਔਰ ਇੱਕ ਪਾਸੇ ਭੈਣ ਕਰਕੇ ਇਹਦੇ ਸਾਰੇ ਬੈਡਸੋਰ ਹੋ ਗਿਆ ਇੱਕ ਪਾਸੇ ਵਾਲਾ ਪੁੜਾ ਸਾਰਾ ਗਲ ਗਿਆ ਤੇ ਜਿਹਦੇ ਕਰਕੇ ਮਤਲਬ ਇਸ ਭੈਣ ਦੀ ਅਵਸਥਾ ਇਸ ਤਰ੍ਹਾਂ ਦੀ ਹੋ ਗਈ ਆ ਵੀ ਜਿਹਨੂੰ ਆਪਾਂ ਕਹੀਏ ਵੀ ਨਰਕ ਨਰਕ ਘਟ ਰਹੀ ਫਿਰ ਸਾਨੂੰ ਪਿੰਡੋਂ ਪਤਾ ਲੱਗਿਆ ਫੋਨ ਆਇਆ ਫਿਰ ਪਿੰਡ ਦੇ ਸਰਪੰਚ ਸਾਹਿਬ ਨੇ ਸਾਨੂੰ ਫੋਨ ਕਰਕੇ ਦੱਸਿਆ ਸਾਡੇ ਨਾਲ ਜਦੋਂ ਗੱਲ ਹੋਈ ਵੀਡੀਓ ਬਣਾ ਕੇ ਭੇਜੀ ਹਾਲਤ ਬਹੁਤ ਬੁਰੀ ਸੀਗੀ ਤਾਂ ਫਿਰ ਇਹਦੇ ਭਰਾਵਾਂ ਨੇ ਤੇ ਸਰਪੰਚ ਸਾਹਿਬ ਉਹਨਾਂ ਨੇ ਰਲਕੇ ਨੂੰ ਹਸਪੀਟਲ ਚ ਦਾਖਲ ਕਰਾਇਆ ਤਾਂ ਉੱਥੇ ਕਿਹੜੇ ਹਸਪੀਟਲ ਕਰਾਇਆ ਸੀ ਵੀਰੇ ਫੇਮਸ ਹਸਪੀਟਲ ਜਿਹੰਦਰ ਉੱਥੇ ਕਿੰਨੇ ਦਿਨ ਰਹੇ ਜੀ ਚਾਰ ਪੰਜ ਦਿਨ ਚਾਰ ਪੰਜ ਦਿਨ ਉੱਥੇ ਰਹੇ ਹੁਣ ਉੱਥੋਂ ਇਹ ਫੇਰ ਸਾਡੇ ਕੋਲ ਇੱਥੇ ਲੈ ਕੇ ਆਏ ਨੇ ਤੇ ਪਰਮਿੰਦਰ ਭੈਣ ਦੀਆਂ ਸਿਰ ਦੀਆਂ ਜਟਾਵਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਕਿਉਂਕਿ ਮਾਵਾਂ ਵਾਜੋਂ ਕੌਣ ਕਰਦਾ ਦੂਜਿਆਂ ਨੂੰ ਇਹ ਨੇੜੇ ਨਹੀਂ ਲੱਗਣ ਦਿੰਦੀ ਕਹਿੰਦੇ ਤੇ ਮਾਂ ਹੈ ਨਹੀਂ ਮਾਂ ਦਾ ਫੜ ਕੇ ਧੱਕੇ ਨਾਲ ਵੀ ਬਾਹਰ ਹੁੰਦੀ ਮਾਂ ਦਾ ਘੁਰ ਕੇ ਵੀ ਬਾਹਰ ਹੁੰਦੀ ਪਰ ਦੂਸਰਾ ਕੌਣ ਗਾਲਾਂ ਖਾਂਦਾ ਪਰ ਇਹ ਪੜ੍ਹੀ ਲਿਖੀ ਗ੍ਰੈਜੂਏਸ਼ਨ ਕੀਤੀ ਹੋਈ ਇਹ ਭੈਣ ਕਾਲਮਪਿੰਡ ਤੋਂ ਸਾਡੇ ਕੋਲ ਪਹੁੰਚੀ ਚਲੋ ਅਸੀਂ ਜਿੱਥੇ ਧੰਨਵਾਦ ਵੀ ਕਰਦੇ ਆਂ ਇਹ ਭਰਾਵਾਂ ਦਾ ਵੀ ਜਿਹੜੇ ਇਹਨੂੰ ਇੱਥੇ ਲੈ ਕੇ ਆਏ ਨੇ ਤੇ ਨਹੀਂ ਤਾਂ ਕਈ ਵਾਰ ਆਪਾਂ ਦੇਖਦੇ ਆਂ ਵੀ ਇਸ ਤਰ੍ਹਾਂ ਭੈਣਾਂ ਘਰੇ ਹੀ ਪਈਆਂ ਗੱਲ ਜਾਂਦੀਆਂ ਸੜ ਜਾਂਦੀਆਂ ਪਰ ਮੂਰੇ ਵੀ ਨਹੀਂ ਲੱਗਦੇ ਪਰ ਇਹ ਚਲੋ ਜਿਵੇਂ ਵੀ ਹੈ ਪਰ ਦੇਰ ਆਏ ਦਰਸਤਾਏ ਉਹ ਜਿਹੜੇ ਇਹ ਹਾਲਾਤ ਬਣ ਗਿਆ ਤੁਸੀਂ ਨਾਲ ਰਹੋਗੇ ਸਾਡੇ ਕੋਲੇ ਹੁਣ ਤਾਂ ਆਪਾਂ ਇਹਦੀ ਮਦਦ ਕਰਾਂਗੇ ਇਲਾਜ ਕਰਾਂਗੇ ਇਹਨੂੰ ਰੱਖਾਂਗੇ ਇਹਦਾ ਟ੍ਰੀਟਮੈਂਟ ਕਰਾਂਗੇ ਪਰ ਤੁਹਾਨੂੰ ਵੀ ਨਾਲ ਸਪੋਰਟ ਕਰਨੀ ਪੈਣੀ ਹੈ ਹੈਨਾ ਐ ਨਹੀਂ ਵੀ ਅਸੀਂ ਇਕੱਲੇ ਹੀ ਕਰਾਂਗੇ ਸਰੇ ਪਹਿਲਾਂ ਸ਼ੋਕਾ ਜਿਹੜਾ ਖਿਆ ਇਹਨੂੰ ਦਾਖਾ ਦਾ ਪਿਆਰ ਹਿੰਦੀ ਹੋ ਕੇ ਆ ਗਈ ਆ ਕੇ ਛੱਡ ਗਈ ਫਿਰ ਅਸੀਂ ਸ਼੍ਰੀ ਰਾਮ ਦੇ ਰੱਖਿਆ 20 22 ਜਨ 25000 ਉਹ ਦਾ ਪਿੰਡੇ ਸਰ ਇਹ ਤਾਂ ਪਰ ਗੱਲ ਛੋਟੇ ਵੀ ਦੇ ਜਿਹੜੀ ਇਹਨੂੰ ਕੇਅਰ ਦੀ ਲੋੜ ਸੀ ਦੇਖੋ ਅਣਥਿਕ ਤੇ ਅਣਖਿਜ ਕੰਮ ਇਹ ਹਰ ਰੋਜ਼ ਕਰ ਹੁਣ ਵੀ ਚਲੋ ਆਪਣੇ ਕੋਲ ਇਥੇ ਜਦੋਂ ਠੀਕ ਹੋ ਕੇ ਚਲੇ ਜਾਓ ਜਦੋਂ ਠੀਕ ਹੋ ਉਸ ਤੋਂ ਬਾਅਦ ਵੀ ਕਿਰ ਦੀ ਕੇਰ ਤਾਂ ਆਪਾਂ ਨੂੰ ਕਰਨੀ ਪੈਣੀ ਹੈ ਹੁਣ ਇਹਦੀ ਦਵਾਈ ਚੱਲੂਗੀ ਦਿਮਾਗ ਹੀ ਨਹੀਂ ਠੀਕ ਹੋਣਾ ਨੇ ਆਪਣੇ ਆਪ ਨੂੰ ਸੰਭਣ ਜੋਗੀ ਹੋ ਜਾਣਾ ਹੁਣ ਤੁਸੀਂ ਕੀ ਕਰਦੇ ਸੀ ਕਿ ਜਖਮ ਦਾ ਇਲਾਜ ਤਾਂ ਕਰਾਈ ਜਾਂਦਾ ਤੇ ਦਿਮਾਗ ਦਾ ਇਲਾਜ ਨਹੀਂ ਪ੍ਰੋਪਰ ਚੱਲਿਆ ਜੇ ਦਿਮਾਗ ਦੀ ਪ੍ਰੋਪਰ ਦਵਾਈ ਚੱਲਦੀ ਹੈ ਠੀਕ ਹੋ ਜਾਣੀ ਸੀ ਕੁੜੀ ਅਈ ਘਰੇ ਆ ਕੇ ਦਵਾਈ ਛੱਡ ਗਈ ਦੋ ਵਾਰੀ ਅਸੀਂ ਤਾਂ ਮੰਨ ਲਓ ਦਵਾਈ ਛੱਡਣ ਨਹੀਂ ਦੇਣੀ ਵੀਰੇ ਪਰ ਚੱਕ ਕੇ ਮਾਰਦੀ ਸੀ ਜਦੋਂ ਇਹਨੂੰ ਖਵਾਉਣੀ ਹੈ ਤਾਂ ਕੋਈ ਨਾ ਹੁਣ ਤੁਸੀਂ ਦੇਖੋਗੇ ਅਸੀਂ ਦਵਾਈ ਵੀ ਖਵਾਵਾਂਗੇ ਔਰ ਇਹਨੇ ਮਾਰਨੀ ਵੀ ਨਹੀਂ ਚੱਕ ਕੇ ਔਰ ਇਹ ਠੀਕ ਵੀ ਹੋਗੇ ਪਰ ਜਿਵੇਂ ਅਸੀਂ ਕਰਾਂਗੇ ਉਵੇਂ ਤੁਸੀਂ ਜਾ ਕੇ ਘਰੇ ਕੰਟੀਨਿਊ ਰੱਖਣਾ ਹੈ ਠੀਕ ਹੈ ਹੈਲੋ ਹਾਂਜੀ ਭਾਜੀ ਪਹਿਲੀ ਪਹਿਨੇ ਵੱਡੇ ਭਾਜੀ ਦੇ ਹਾਂਜੀ ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਜੀ ਪਹਿਲਾਂ ਤਾਂ ਤੁਹਾਡੀ ਬਾਤ ਜੀ ਸੁਣ ਕੇ ਬਹੁਤ ਮਨ ਖੁਸ਼ ਹੋਇਆ ਬਾਜੀ ਨਹੀਂ ਨਹੀਂ ਜਲਵੀਰ ਸਿੰਘ ਜੀ ਬਹੁਤ ਧੰਨਵਾਦ ਸਰਪੰਚ ਸਾਹਿਬ ਕਿ ਜਦੋਂ ਤੁਸੀਂ ਸਾਡੇ ਨਾਲ ਸੰਪਰਕ ਕੀਤਾ ਸੀ ਅੱਜ ਇਹ ਭੈਣ ਨੂੰ ਲੈ ਕੇ ਆਏ ਨੇ ਇੱਥੇ ਤੇ ਅਸੀਂ ਇਹਨੂੰ ਐਡਮਿਟ ਕਰਦੇ ਹਾਂ ਵਾਹਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ ਇਹ ਵਿਚਾਰੀ ਆਪਣੇ ਪੈਰਾਂ ਤੇ ਤਰਨ ਜੋਗੀ ਹੋ ਜੇ ਬਿਲਕੁਲ ਬਿਲਕੁਲ ਭਾਈ ਹੈ ਤੇ ਬਹੁਤ ਤੁਹਾਡੇ ਭਾਈ ਬਹੁਤ ਜਿਆਦਾ ਮਿਹਰਬਾਨੀਆਂ ਧੰਨਵਾਦ ਭਾਜੀ ਭਾਜੀ ਅਸੀਂ ਤੁਹਾਡੇ ਨਾਲ ਆ ਹਰ ਤਰ੍ਹਾਂ ਭਾਜੀ ਬਾਕੀ ਮੈਂ ਭੈਣ ਅਰੇ ਇੱਕ ਦੋ ਦਿਨਾਂ ਤੱਕ ਅਸੀਂ ਤੁਹਾਡੇ ਕੋਲ ਲਾਵਾਂਗੇ ਭਾਈ ਜਰੂਰ ਕੋਈ ਗੱਲ ਨਹੀਂ ਸਾਡੇ ਕੋਲ ਜੋ ਵੀ ਹੋਇਆ ਸੀ ਨਹੀਂ ਮੇਰੀ ਬੇਨਤੀ ਹੈ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਜੇ ਤੁਸੀਂ ਸਪੋਰਟ ਕਰਨੀ ਹੈ ਜਦੋਂ ਇਹ ਕੁੜੀ ਘਰੇ ਆਊਗੀ ਠੀਕ ਹੋ ਕੇ ਉਦੋਂ ਉੱਥੇ ਇਹਦੀ ਸਪੋਰਟ ਕਰਦੇ ਹੋ ਤਾਂ ਜੋ ਇਹਦਾ ਟ੍ਰੀਟਮੈਂਟ ਬਾਅਦ ਚ ਘਰੇ ਇਹਦੀ ਕੇਅਰ ਕੋਰ ਪ੍ਰੋਪਰ ਹੋਈ ਜਾਵੇ ਹੈਨਾ ਤੇ ਇੱਥੇ ਹੁਣ ਕੋਈ ਚੀਜ਼ ਦੀ ਲੋੜ ਨਹੀਂ ਇੱਥੇ ਵਾਹਿਗੁਰੂ ਦੀ ਬੜੀ ਕਿਰਪਾ ਸਭ ਕੁਝ ਹੋ ਜਾਣਾ ਜੀ ਇੱਥੇ ਦਾ ਹੈਨਾ ਚਲੋ ਭਾਜੀ ਮੈਂ ਐਵੇਂ ਤੁਹਾਨੂੰ ਕਹਾਂ ਮੈਨੂੰ ਜਦੋਂ ਮੈਂ ਬਾਹਰੋਂ ਥੋੜੀ ਬਹੁਤੀ ਸਪੋਰਟ ਮੰਗਾਈ ਸੀ ਉਹ ਮੈਂ ਤੁਹਾਨੂੰ ਦੇ ਕੇ ਜਾਣੀ ਨਹੀਂ ਉਹ ਤੁਸੀਂ ਨਾ ਜਦੋਂ ਇਹ ਘਰੇ ਆ ਜੂਗੀ ਵਾਪਸ ਕੁੜੀ ਉਦੋਂ ਤੁਹਾਨੂੰ ਦੱਸਾਂਗੇ ਉਹ ਰੋ ਜਿਹੜੀ ਜਿਹੜੀ ਜ਼ਰੂਰਤ ਹੋ ਤੁਸੀਂ ਉਦੋਂ ਪੂਰੀ ਕਰ ਦੇਣਾ ਠੀਕ ਆ ਭਾਜੀ ਠੀਕ ਬ ਇਹ ਪਿੰਡ ਦੇ ਸਰਪੰਚ ਸਾਹਿਬ ਸੀ ਜਿਨ੍ਹਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ ਤੇ ਅੱਜ ਇਹ ਪਰਮਿੰਦਰ ਭੈਣ ਨੂੰ ਇੱਥੇ ਅਸੀਂ ਸੁਪਨਿਆਂ ਦੇ ਘਰ ਦਾਖਲ ਕਰਨ ਲੱਗੇ ਆਂ ਸਾਡੀਆਂ ਭੈਣਾਂ ਆ ਗਈਆਂ ਮੈਂ ਇਹਦੀ ਪਹਿਲਾਂ ਤਾਂ ਅਸੀਂ ਜ਼ਖਮ ਸਾਫ਼ ਕਰਕੇ ਪੱਟੀ ਵਗੈਰਾ ਕਰਕੇ ਸਫਾਈ ਕਰਕੇ ਦਾ ਇਸ਼ਨਾਨ ਕਰਾ ਕੇ ਫਿਰ ਇਹਨੂੰ ਹਸਪੀਟਲ ਦਾਖਲ ਕਰਾਵਾਂਗੇ ਅਰਦਾਸ ਕਰਿਓ ਕਿ ਸਾਡੀ ਭੈਣ ਇਹ ਸਾਡੀ ਕਰਮਾਂ ਦੀ ਮਾਰੀ ਹੋਈ ਭੈਣ ਆ ਜਲਦੀ ਜਲਦੀ ਠੀਕ ਹੋਵੇ ਠੀਕ ਹੋ ਕੇ ਇੱਕ ਚੰਗਾ ਜੀਵਨ ਬទਿਤ ਕਰ ਸੇ ਪੜ੍ਹੀ ਲਿਖੀ ਆ ਬਸ ਕਸ਼ ਕਰਮਾਂ ਦੇ ਦੁੱਖ ਆ ਉਸ ਆਪਣੇ ਵੱਲੋਂ ਕੀਤੀਆਂ ਹੋਈਆਂ ਨਲਾਇਕੀਆਂ ਦੇ ਦੁੱਖ ਭੋਗ ਰਹੀ ਐ ਭੈਣ ਕਰੇ ਅਰਦਾਸ ਬੇਨਤੀ ਸਾਡੀ ਇਸ ਛੋਟੀ ਭੈਣ ਵਾਸਤੇ ਪਰਮਿੰਦਰ ਭੈਣ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ